ਜਰਮਨ ਏਅਰਲਾਈਨ ਲੁਫਥਾਂਸਾ ਹਰ ਸਾਲ ਆਪਣੇ ਯਾਤਰੀਆਂ ਨੂੰ ਸੱਤ ਲੱਖ ਲੀਟਰ ਦੇ ਕਰੀਬ ਟਮਾਟਰ ਦਾ ਜੂਸ ਪਿਆ ਦਿੰਦੀ ਆ, ਤੇ ਇਦਾਂ ਕਰਨ ਵਾਲੀ ਉਹ ਇਕੱਲੀ ਏਅਰਲਾਈਨ ਨਹੀਂ ਆ, ਸਗੋਂ ਵਿਸ਼ਵ ਦੀ ਲਗਭਗ ਹਰ ਏਅਰਲਾਈਨ ਆਪਣੇ ਜਹਾਜ਼ਾਂ 'ਚ ਯਾਤਰੀਆਂ ਨੂੰ ਟਮਾਟਰ ਦਾ ਜੂਸ ਪਿਆਉਂਦੀ ਪਿਆਉਂਦੀ ਆ, ਤੇ ਜਹਾਜ਼ 'ਚ ਯਾਤਰੀ ਵੀ ਇਹਨੂੰ ਖਿੜੇ ਮੱਥੇ ਪੀਂਦੇ ਆ। ਪਰ ਜਿਹੜੀ ਚੀਜ਼ ਨੂੰ ਜ਼ਮੀਨ ਤੇ ਕੋਈ ਬਹੁਤਾ ਪੁੱਛਦਾ ਹੀ ਨਹੀਂ, ਹਵਾ 'ਚ ਜਾਂਦਿਆਂ ਹੀ ਲੋਕਾਂ ਨੂੰ ਪਸੰਦ ਕਿੱਦਾਂ ਆਉਣ ਲੱਗ ਪੈਂਦੀ ਆ, ਤੇ ਏਅਰਲਾਈਨਸ ਦਾ ਯਾਤਰੀਆਂ ਨੂੰ ਇਹ ਜੂਸ ਪਿਆਉਣ ਪਿੱਛੇ ਕੀ ਫਾਇਦਾ ਹੁੰਦਾ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਹੀ ਆਪਾਂ ਅੱਜ ਦੀ ਵੀਡੀਓ 'ਚ ਗੱਲ ਕਰਾਂਗੇ। ਸਵਾਦ ਦੀ ਗੱਲ ਨੂੰ ਸਮਝਣ ਵਾਸਤੇ ਪਹਿਲਾਂ ਜ਼ਬਾਨ ਨੂੰ ਸਮਝਣਾ ਜ਼ਰੂਰੀ ਆ, ਤੇ ਆਪਣੀ ਜ਼ਬਾਨ ਮੁੱਖ ਰੂਪ 'ਚ ਪੰਜ ਤਰ੍ਹਾਂ ਦੇ ਸਵਾਦਾਂ ਨੂੰ ਪਛਾਣਦੀ ਆ: ਮਿੱਠਾ, ਖੱਟਾ, ਲੂਣਾ, ਕੌੜਾ ਤੇ ਉਮਾਮੀ। ਇਹਨਾਂ ਪੰਜਾਂ 'ਚੋਂ ਚਾਰ ਸਵਾਦ ਇਹੋ ਜਿਹੇ ਆ ਜਿਹੜੇ ਉਚਾਈ ਤੇ ਜਾਣ ਨਾਲ ਜੀਭ ਦੀ ਪਕੜ 'ਚ ਆਉਣੇ ਘਟ ਜਾਂਦੇ ਆ। ਜਿੱਦਾਂ ਜਿਹੜੀ ਚੀਜ਼ ਜ਼ਮੀਨ ਤੇ ਜਿੰਨੀ ਮਿੱਠੀ ਲੱਗਦੀ ਆ, ਉਹ ਜਹਾਜ਼ 'ਚ ਉਹਦੇ ਨਾਲੋਂ ਘੱਟ ਮਿੱਠੀ ਲੱਗੂਗੀ। ਜਿਹੜੀ ਚੀਜ਼ ਜ਼ਮੀਨ ਤੇ ਜਿੰਨੀ ਕੌੜੀ ਲੱਗਦੀ ਆ, ਉਹ ਜਹਾਜ਼ 'ਚ ਉਹਦੇ ਨਾਲੋਂ ਘੱਟ ਕੌੜੀ ਲੱਗ ਸਕਦੀ ਆ। ਤੇ ਬਾਕੀ ਦੋਵਾਂ ਸਵਾਦਾਂ ਦਾ ਵੀ ਕੁਝ ਇਹੋ ਜਿਹਾ ਹਿਸਾਬ ਆ। ਪਰ ਉਮਾਮੀ ਸਵਾਦ ਦਾ ਮਾਮਲਾ ਇਹ ਤੋਂ ਬਿਲਕੁਲ ਪੁੱਠਾ ਵਾ, ਕਿਉਂਕਿ ਉਚਾਈ ਤੇ ਜਾਣ ਨਾਲ ਇਹਦਾ ਸਵਾਦ ਘਟਣ ਦੀ ਬਜਾਏ ਵਧਣ ਲੱਗ ਪੈਂਦਾ। ਤੇ ਇਸੇ ਕਰਕੇ ਹੀ ਹਵਾਈ ਜਹਾਜ਼ਾਂ 'ਚ ਟਮਾਟਰ ਦਾ ਜੂਸ ਪੀਣਾ ਬਹੁਤ ਸਵਾਦ ਲੱਗਦਾ, ਕਿਉਂਕਿ ਆਪਣੀ ਜੀਭ ਟਮਾਟਰ ਨੂੰ ਉਮਾਮੀ ਸਵਾਦ ਦੇ ਵਜੋਂ ਪਛਾਣਦੀ ਆ, ਤੇ ਇਸ ਚੀਜ਼ ਨੂੰ ਹਰ ਏਅਰਲਾਈਨ ਜਾਣਦੀ ਆ। ਇਸੇ ਕਰਕੇ ਉਹ ਜਹਾਜ਼ ਦੇ ਮੈਨਿਊ 'ਚ ਇਹਨੂੰ ਜ਼ਰੂਰ ਰੱਖਦੇ ਆ, ਤੇ ਜਿਹੜਾ ਵੀ ਇੱਕ ਵਾਰ ਜਹਾਜ਼ 'ਚ ਟਮਾਟਰ ਦਾ ਜੂਸ ਪੀ ਲੈਂਦਾ, ਉਹ ਤੇ ਇਹਦਾ ਪੱਕਾ ਮੁਰੀਦ ਹੋ ਜਾਂਦਾ, ਕਿਉਂਕਿ ਜਹਾਜ਼ 'ਚ ਪੀਤਿਆਂ ਇਹਦਾ ਵੱਖ ਹੀ ਸਵਾਦ ਆਉਂਦਾ। ਇਹ ਤੇ ਹੋ ਗਈ ਟਮਾਟਰ ਦੇ ਜੂਸ ਦੀ ਗੱਲ, ਪਰ ਤੁਹਾਨੂੰ ਇਸ ਗੱਲ ਦਾ ਪਤਾ ਵੀ ਜਹਾਜ਼ 'ਚ ਉੱਡਦੇ ਸਮੇਂ ਇਨਸਾਨ ਦੇ ਮੂੰਹ ਦਾ ਸਵਾਦ ਬਦਲ ਕਿਉਂ ਜਾਂਦਾ? ਤੇ ਇਸ ਚੀਜ਼ ਦੇ ਵੀ ਕਈ ਕਾਰਨ ਆ, ਜਿਹਦੇ 'ਚੋਂ ਪਹਿਲਾ ਆ ਵਾਤਾਵਰਣ ਦੇ ਦਬਾਅ ਦਾ ਘੱਟ ਹੋਣਾ। ਜਿੱਦਾਂ ਸਮੁੰਦਰੀ ਤਲ ਤੇ ਵਾਤਾਵਰਣ ਦਾ ਦਬਾਅ ਚੌਦਾਂ ਪੁਆਇੰਟ ਸੱਤ ਪੀ ਐਸ I ਹੁੰਦਾ, ਪਰ ਤੀਹ ਤੋਂ ਪੈਂਤੀ ਹਜ਼ਾਰ ਫੁੱਟ ਤੇ ਜਿੱਥੇ ਹਵਾਈ ਜਹਾਜ਼ ਉੱਡਦੇ ਆ, ਉੱਥੇ ਬਾਹਰ ਦਾ ਦਬਾਅ ਸਿਰਫ ਚਾਰ ਤੋਂ ਪੰਜ ਪੀ ਐਸ I ਰਹਿ ਜਾਂਦਾ, ਜਿਹੜਾ ਕਿ ਬਹੁਤ ਘੱਟ ਆ। ਇਸ ਲਈ ਜਹਾਜ਼ ਦੇ ਅੰਦਰ ਦਸ ਤੋਂ ਗਿਆਰਾਂ ਪੀ ਐਸ I ਦਾ ਦਬਾਅ ਬਣਾ ਕੇ ਰੱਖਿਆ ਜਾਂਦਾ, ਜਿਹਦੇ ਵਿੱਚ ਇਨਸਾਨ ਆਰਾਮ ਨਾਲ ਸਾਹ ਲੈ ਸਕਦਾ, ਪਰ ਜ਼ਮੀਨ ਦੇ ਮੁਕਾਬਲੇ ਅਜੇ ਵੀ ਘੱਟ ਹੁੰਦਾ, ਜਿਸ ਕਰਕੇ ਇੱਕ ਸਾਹ 'ਚ ਆਪਾਂ ਨੂੰ ਜ਼ਮੀਨ ਦੇ ਮੁਕਾਬਲੇ ਘੱਟ ਆਕਸੀਜਨ ਮਿਲਦੀ ਆ, ਜਿਸ ਕਰਕੇ ਖੂਨ 'ਚ ਵੀ ਆਕਸੀਜਨ ਦਾ ਪੱਧਰ ਥੋੜ੍ਹਾ ਜਿਹਾ ਘੱਟ ਜਾਂਦਾ, ਤੇ ਇਹਦੇ ਨਾਲ ਆਪਣੀ ਸਵਾਦ ਚੱਖਣ ਦੀ ਸ਼ਕਤੀ ਵੀ ਪ੍ਰਭਾਵਿਤ ਹੁੰਦੀ ਆ ਤੇ ਚੀਜ਼ਾਂ ਦਾ ਸਵਾਦ ਘੱਟ ਆਉਣ ਲੱਗ ਪੈਂਦਾ। ਦੂਜਾ, ਹਵਾਈ ਜਹਾਜ਼ ਵਿੱਚ ਨਮੀ ਦਾ ਪੱਧਰ ਵੀਹ ਪਰਸੈਂਟ ਜਾਂ ਇਹ ਤੋਂ ਵੀ ਘੱਟ ਰੱਖਿਆ ਜਾਂਦਾ, ਜਿਹੜਾ ਜ਼ਮੀਨ ਦੇ ਮੁਕਾਬਲੇ ਕਾਫੀ ਘੱਟ ਹੁੰਦਾ, ਤੇ ਇੰਨੀ ਘੱਟ ਨਮੀ ਦੇ ਕਰਕੇ ਆਪਣਾ ਨੱਕ ਸੁੱਕਣ ਲੱਗ ਪੈਂਦਾ, ਜਿਹਦੇ ਕਰਕੇ ਆਪਣੀ ਕਿਸੇ ਵੀ ਚੀਜ਼ ਨੂੰ ਸੁੰਘਣ ਦੀ ਸਮਰੱਥਾ ਘੱਟ ਜਾਂਦੀ ਆ। ਹੁਣ ਆਪਾਂ ਭਾਵੇਂ ਮੰਨਦੇ ਹੋਈਏ ਕਿ ਆਪਾਂ ਸਵਾਦ ਨੂੰ ਸਿਰਫ ਜੀਭ ਨਾਲ ਚੱਖਦੇ ਹਾਂ, ਪਰ ਜਦੋਂ ਆਪਾਂ ਕਿਸੇ ਖਾਣੇ ਨੂੰ ਸੁੰਘ ਨਹੀਂ ਸਕਦੇ ਤੇ ਉਦੋਂ ਉਹਦਾ ਤੀਹ ਤੋਂ ਚਾਲੀ ਪਰਸੈਂਟ ਘੱਟ ਸਵਾਦ ਆਉਂਦਾ। ਇਹ ਗੱਲ ਹਰ ਕਿਸੇ ਨੇ ਜ਼ੁਕਾਮ ਦੇ ਟਾਈਮ ਮਹਿਸੂਸ ਜ਼ਰੂਰ ਕੀਤੀ ਹੋਊਗੀ, ਜਦੋਂ ਨੱਕ ਬੰਦ ਹੁੰਦਾ ਤੇ ਰੋਟੀ ਘੱਟ ਸਵਾਦ ਲੱਗਣ ਲੱਗ ਪੈਂਦੀ। ਇਹ ਤੋਂ ਇਲਾਵਾ ਜਹਾਜ਼ ਦੇ ਇੰਜਣਾਂ ਦਾ ਲਗਾਤਾਰ ਆਉਣ ਵਾਲਾ ਸ਼ੋਰ ਵੀ ਆਪਣੇ ਸਵਾਦ ਨੂੰ ਪ੍ਰਭਾਵਿਤ ਕਰਦਾ, ਕਿਉਂਕਿ ਇਹ ਵੀ ਇੱਕ ਵਿਗਿਆਨਿਕ ਤੱਥ ਆ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਆਵਾਜ਼ਾਂ ਆਪਣੇ ਸਵਾਦ ਨੂੰ ਅਲੱਗ-ਅਲੱਗ ਢੰਗ ਨਾਲ ਪ੍ਰਭਾਵਿਤ ਕਰਦੀਆਂ। ਜਹਾਜ਼ 'ਚ ਸਫ਼ਰ ਕਰਦਿਆਂ ਇੱਕ ਤੇ ਆਪਣੇ ਮੂੰਹ ਦਾ ਸਵਾਦ ਫਰਕ ਆ ਜਾਂਦਾ, ਤੇ ਦੂਜਾ ਜਹਾਜ਼ 'ਚ ਮਿਲਣ ਵਾਲਾ ਖਾਣਾ ਵੀ ਆਪਾਂ ਨੂੰ ਦੁਬਾਰਾ ਗਰਮ ਕਰਕੇ ਦਿੱਤਾ ਜਾਂਦਾ, ਕਿਉਂਕਿ ਜਹਾਜ਼ 'ਚ ਖਾਣੇ ਨੂੰ ਸਿਰਫ ਗਰਮ ਕਰਨ ਦਾ ਪ੍ਰਬੰਧ ਹੁੰਦਾ, ਬਣਾਉਣ ਦਾ ਨਹੀਂ। ਇਸ ਕਰਕੇ ਜਹਾਜ਼ 'ਚ ਮਿਲਣ ਵਾਲਾ ਸਾਰਾ ਖਾਣਾ ਜ਼ਮੀਨ ਤੋਂ ਹੀ ਤਿਆਰ ਹੋ ਕੇ ਜਾਂਦਾ ਤੇ ਗਰਮ ਕਰ ਕਰਕੇ ਯਾਤਰੀਆਂ ਨੂੰ ਖਵਾਇਆ ਜਾਂਦਾ। ਇਸ ਕਰਕੇ ਵੀ ਸਵਾਦ ਦਾ ਥੋੜਾ ਫਰਕ ਲੱਗ ਸਕਦਾ। ਤੇ ਇਹ ਆ ਜਹਾਜ਼ 'ਚ ਖਾਣਾ ਸਵਾਦ ਨਾ ਲੱਗਣ ਦੇ ਕੁਝ ਮੁੱਖ ਕਾਰਨ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।